ਲੁਧਿਆਣਾ ਦੇ ਹਲਕਾ ਸੈਂਟਰ ਤੋਂ ਆਪ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਵੱਲੋਂ ਇਲਾਕੇ ਦੇ ਵਿੱਚ ਛਿਹੱਤਰ ਲੱਖ ਰੁਪਏ ਦੀ ਲਾਗਤ ਨਾਲ ਸਟਰੀਟ ਲਾਈਟ ਲਗਾਉਣ ਦੇ ਕੰਮ ਦਾ ਉਦਘਾਟਨ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਹਲਕਾ ਸੈਂਟਰ ਦੇ ਅੰਦਰ ਛਿਹੱਤਰ ਲੱਖ ਰੁਪਏ ਦੀ ਲਾਗਤ ਨਾਲ ਜੋ ਸਟਰੀਟ ਲਾਈਟ ਲਾਉਣ ਦਾ ਟੈਂਡਰ ਹੋਇਆ ਹੈ, ਉਹਨਾਂ ਨੇ ਕਿਹਾ ਕਿ ਇਸ ਨਾਲ ਲੋਕਾਂ ਨੂੰ ਰਾਤ ਨੂੰ ਆਉਣ ਜਾਣ ਵਿੱਚ ਕੋਈ ਦਿੱਕਤ ਨਹੀਂ ਆਵੇਗੀ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਲਾਕੇ ਦੇ ਵਿੱਚ ਹੋਰ ਵੀ ਡਿਵੈਲਪਮੈਂਟ ਦੇ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਕੀਤੇ ਜਾਣਗੇ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਆਪ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਵੱਲੋਂ ਅਤੇ ਹੋਰ ਲੋਕਾਂ ਵੱਲੋਂ ਕੀ ਕਿਹਾ ਗਿਆ।
ਅੱਜ ਛਿਹੱਤਰ ਲੱਖ ਦੀ ਲਾਗਤ ਦੇ ਨਾਲ ਜਿਹੜਾ ਹਲਕਾ ਸੈਂਟਰ ਦੇ ਅੰਦਰ ਚਾਲੀ ਲੱਖ ਦੇ ਲਾਗਤ ਨਾਲ ਪੋਲ ਲੱਗ ਰਹੇ ਆ ਔਰ ਸਾਰੀ ਲਾਈਟਿੰਗ ਇਹ ਜ਼ਰੂਰੀ ਸੀ, ਕਿਉਂਕਿ ਜਦੋਂ ਹਲਕੇ ਦੇ ਅੰਦਰ ਚਾਨਣ ਹੋਊਗਾ ਤਾਂ ਹੀ ਲੋਕਾਂ ਦੇ ਕੰਮਾਂ ਲਈ, ਲੋਕਾਂ ਨੂੰ ਜਾਣ ਲਈ ਸਹੂਲਤਾਂ ਹੋਊਗੀਆਂ। ਇਹ ਅੱਜ ਛਿਹੱਤਰ ਲੱਖ ਦੀ ਲਾਗਤ ਦੇ ਨਾਲ ਹਲਕਾ ਸੈਂਟਰ ਦੇ ਅੰਦਰ ਜਿਹੜਾ ਇਹ ਅੱਜ ਪੋਲ ਦਾ ਚਾਲੀ ਲੱਖ ਦੇ ਲਾਗਤ ਨਾਲ ਪੋਲ ਲੱਗਣੇ ਆ ਤੇ ਬਾਕੀ ਸਾਰਾ ਜੋ ਲਾਈਟਿੰਗ ਆ ਉਹ ਛਿਹੱਤਰ ਲੱਖ ਦਾ ਪੂਰਾ ਟੈਂਡਰ ਆ, ਜਿਹੜਾ ਇਹ ਬਹੁਤ ਜਲਦੀ ਲੋਕਾਂ ਦੇ ਕੰਮ ਦੇ ਵਿੱਚ ਆਊਗਾ ਔਰ ਸਾਰੇ ਇਲਾਕੇ ਨੂੰ ਜਿਹੜਾ ਰੋਸ਼ਨੀ ਦੇ ਵਿੱਚ ਬਦਲਿਆ ਜਾਊਗਾ।
ਸਰ, ਇਹ ਕਿੰਨੀ ਲੰਬੀ ਰੋਡ ਹੈ ਜੀ? ਕਿੰਨੇ
ਦੇਖੋ, ਇਹ ਸਾਰੇ ਟੋਟਲ ਹਲਕਾ ਸੈਂਟਰ ਦੇ ਅੰਦਰ ਛਿਹੱਤਰ ਲੱਖ ਦਾ ਜਿਹੜਾ ਟੈਂਡਰ ਆ ਇਹ ਪੋਲਾਂ ਦਾ ਹੋਇਆ ਵਾ। ਇਹ ਟੋਟਲ ਹਲਕੇ ਦੇ ਵਿੱਚ ਲੱਗਣੇ ਆ। ਜੇ ਚਾਲੀ ਲੱਖ ਦੀ ਲਾਗਤ ਨਾਲ ਪੋਲ ਲੱਗਣੇ ਆ, ਖੰਭੇ ਲੱਗਣੇ ਆ, ਤਾਂ ਪੂਰੇ ਇਲਾਕੇ ਦੇ ਵਿੱਚ ਛਿਹੱਤਰ ਲੱਖ ਦਾ ਕੰਮ ਆ। ਇੱਕੋ ਹੀ ਟੈਂਡਰ ਆ ਜਿਹੜਾ ਉਹ ਛਿਹੱਤਰ ਲੱਖ ਦੀ ਲਾਗਤ ਨਾਲ ਹੋਇਆ ਵਾ।
ਅੱਛਾ, ਵਿਧਾਇਕ ਸਾਹਿਬ, ਜਿੱਦਾਂ ਦੇਖਿਆ ਵੀ ਹੋਰ ਵੀ ਇਲਾਕੇ ਕਾਫੀ ਹੈ ਜਿੱਥੇ ਹਨੇਰਾ ਹੁੰਦਾ, ਲੁੱਟਾਂ ਖੋਹਾਂ ਦੀ ਵਾਰਦਾਤਾਂ ਜ਼ਿਆਦਾ ਹੁੰਦੀਆਂ, ਉਸ ਇਲਾਕੇ ਵੀ ਕਵਰ ਕੀਤੇ ਜਾਣਗੇ?
ਦੇਖੋ, ਸਾਰੇ ਟੋਟਲ ਇਹ ਸਰਦਾਰ ਭਗਵੰਤ ਸਿੰਘ ਮਾਨ ਦਾ ਜਿਹੜਾ ਕੱਲਾ ਕੱਲਾ ਲੋਕਾਂ ਨਾਲ ਕੀਤਾ ਹੋਇਆ ਵਾਅਦਾ ਵਾ, ਇੱਕ ਇੱਕ ਵਾਅਦੇ ਨੂੰ ਪੂਰਾ ਕਰਨਾ ਔਰ ਜਿਹੜਾ ਵੀ ਕੰਮ ਦੀ ਕਮੀ ਲੱਗੂਗੀ ਹਲਕਾ ਸੈਂਟਰ 'ਚ ਖਾਸ ਕਰਕੇ, ਉਹ ਹਰ ਕੰਮ ਨੂੰ ਪੂਰਾ ਜਲਦੀ ਕਰਕੇ ਲੋਕਾਂ ਦੇ ਸਪੁਰਦ ਕੀਤਾ ਜਾਊਗਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰ ਇਸ ਵਾਰ ਜਿਹੜੇ ਇਲੈਕਸ਼ਨ ਹੋਣ ਆ ਰਹੇ ਆ?
ਐਮਐਲਏ ਸਾਹਿਬ, ਤੁਸੀਂ ਪੁਰਾਣੇ
ਦੇਖੋ, ਗੱਲ ਸੁਣੋ, ਜਿਹੜੇ ਇਲੈਕਸ਼ਨ ਨੇ ਉਹ ਲੋਕੀ ਅੱਜ ਕੱਲ੍ਹ ਬਹੁਤ ਸਿਆਣੇ ਹੋ ਗਏ, ਬੱਚੇ ਬਹੁਤ ਇੰਟੈਲੀਜੈਂਟ ਨੇ। ਜਿਹੜਾ ਬੰਦਾ ਲੋਕਾਂ ਦੇ ਕੰਮ ਕਰੂਗਾ, ਅੱਗੇ ਤਰ੍ਹਾਂ ਨਹੀਂ ਵੀ ਵਾਅਦੇ ਕਰੋ ਤੇ ਪੌਣੇ ਪੰਜ ਸਾਲ ਬਾਅਦ ਆ ਕੇ ਸ਼ਕਲਾਂ ਦਿਖਾਓ ਤੇ ਫਿਰ ਵੋਟਾਂ ਲਓ, ਫਿਰ ਘਰ ਬਹਿ ਜਾਓ। ਹੁਣ ਤਾਂ ਜ਼ਮੀਨੀ ਲੈਵਲ ਤੇ ਲੋਕ ਕੰਮ ਭਾਲਦੇ ਆ। ਜਿਹੜਾ ਮੱਤ ਦਾ ਦਾਨ ਆ, ਉਹ ਮੱਤ ਦਾ ਦਾਨ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਕਹੂੰਗਾ, ਆਪਣੇ ਮੱਤ ਦਾ ਦਾਨ ਉਹਨੂੰ ਕਰੋ ਜਿਹੜਾ ਤੁਹਾਡੇ ਕੰਮ ਕਰਦਾ ਔਰ ਤੁਹਾਡੇ ਵਿੱਚ ਵਿਚਰਦਾ ਵਾ।
ਐਮਐਲਏ ਸਾਹਿਬ, ਅਕਾਲੀ ਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੁ- ਸੁਖਬੀਰ ਸਿੰਘ ਬਾਦਲ ਨੂੰ। ਅੱਜ ਕੈਬਨਿਟ ਉਹਨਾਂ ਦੀ ਜਿਹੜੀ ਕੈਬਨਿਟ ਸੀਗੀ, ਅੱਜ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਆ।
ਦੇਖੋ, ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਔਰ ਰਾਖਸ਼ ਬੁੱਧੀਆਂ ਨੇ ਜਿਨ੍ਹਾਂ ਨੇ ਉਹਨਾਂ ਦੇ ਰਾਜ ਦੇ ਵਿੱਚ ਇਹੋ ਜਿਹਾ ਕੰਮ ਕੀਤਾ ਸੀਗਾ, ਉਹ ਕੱਲੇ ਕੱਲੇ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਆ, ਚਾਹੇ ਕੋਈ ਪੋਲੀਟੀਕਲ ਬੰਦਾ, ਚਾਹੇ ਉਹ ਕਰਨ ਵਾਲਾ ਵਾ, ਕਿਉਂਕਿ ਸਾਡੇ ਇਸ਼ਟ ਨੂੰ, ਸਾਡੇ ਗੁਰੂ ਮਹਾਰਾਜ ਦੇ ਜੇ ਸਰੂਪ ਨੂੰ ਕੋਈ ਇਹੋ ਜਿਹਾ ਉਹਦੇ ਅੰਗਾਂ ਨੂੰ ਪਾੜਦਾ ਵਾ, ਤਾਂ ਮੈਂ ਤਾਂ ਕਹਿਣਾ ਵਾ ਵੀ ਉਹ ਬੰਦੇ ਦੀ ਇਸ ਧਰਤੀ ਦੇ ਉੱਤੇ ਜਗ੍ਹਾ ਨਹੀਂ ਚਾਹੀਦੀ।
ਐਮਐਲਏ ਸਾਹਿਬ, ਤੁਸੀਂ ਪੁਰਾਣੇ ਕਾਂਗਰਸੀ ਰਹਿ ਚੁੱਕੇ ਹੋ। ਅੱਜ ਮਰਹੂਮ ਬੇਅੰਤ ਸਿੰਘ ਦੀ ਬਰਸੀ ਸੀਗੀ ਪ- ਸਾਬਕਾ ਮੁੱਖ ਮੰਤਰੀ ਦੀ, ਪਰ ਅ, ਕਾਂਗਰਸ ਵੱਲੋਂ ਪ੍ਰੋਗਰਾਮ ਰੱਖਿਆ ਗਿਆ, ਰਵਨੀਤ ਸਿੰਘ ਬਿੱਟੂ ਉਹਨੇ ਪੋਤੇ ਉਹ ਨਹੀਂ ਪਹੁੰਚੇ ਉੱਥੇ।
ਦੇਖੋ, ਉਹਨਾਂ ਦੇ ਆਪਣੇ ਜਾਤੀ ਮਸਲੇ ਹੋ ਸਕਦੇ ਆ। ਜੇ ਬੇਅੰਤ ਸਿੰਘ ਦੀ ਗੱਲ ਕਰੀਏ ਤਾਂ ਉਹ ਆਪਣੀ ਜਗ੍ਹਾ ਤੇ ਉਹਨੇ ਆਪਣੇ ਪੰਜਾਬ ਦੀ ਏਕਤਾ ਤੇ ਅਖੰਡਤਾ ਲਈ ਕੁਰਬਾਨੀ ਦਿੱਤੀ ਆ। ਇਸ ਕੰਮ ਲਈ ਉਹ ਉਹਨਾਂ ਦਾ, ਬਿੱਟੂ ਜੀ ਦਾ ਆਪਣਾ ਜਾਤੀ ਮਸਲਾ ਵਾ। ਅਸੀਂ ਉਹਦੇ ਵਿੱਚ ਆਪਣੀ ਰਾਜਨੀਤੀ ਦੀਆਂ ਰੋਟੀਆਂ ਨਹੀਂ ਸੇਕਣੀਆਂ, ਉਹਨਾਂ ਦੀ ਆਪਣੀ ਸੋਚ ਆ।
ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਤੇ ਰੋਕ ਲੱਗੀ ਹੈ।
ਕੰਗਨਾ ਰਾਵਤ ਨੂੰ ਮੈਂ ਸਿਰਫ ਇੱਕੋ ਹੀ ਕਹਿਣਾ ਚਾਹੂੰਗਾ ਤੁਹਾਡੇ ਰਾਹੀਂ ਬਈ ਜੇ ਗੁਰੂਆਂ ਦੇ ਆਪਾਂ ਦੱਸੇ ਮਾਰਗ ਤੇ, ਜੇ ਉਹਨਾਂ ਦੇ ਮਾਰਗ ਤੇ ਚੱਲਣਾ ਵਾ ਤੇ ਫਿਲਮਾਂ ਕੋਈ ਜ਼ਿਆਦਾ ਜ਼ਰੂਰੀ ਨਹੀਂ। ਸਾਡੇ ਪੰਜਾਬ ਦੀ ਏਕਤਾ ਤੇ ਸਾਡੇ ਪੰਜਾਬ ਦਾ ਭਾਈਚਾਰਾ ਪਹਿਲਾਂ ਚਾਹੀਦਾ, ਨਾ ਕਿ ਕੰਗਨਾ ਰਾਵਤ ਦੀਆਂ ਇੱਥੇ ਐਕਟਿੰਗਾਂ ਚਾਹੀਦੀਆਂ ਨੇ। ਉਹਨੇ ਬਿਲਕੁਲ ਮਾੜੀ ਗੱਲ ਕੀਤੀ ਆ। ਸਾਡੇ ਪੰਜਾਬ ਨੇ ਪਹਿਲਾਂ ਵੀ ਬਹੁਤ ਸੰਤਾਪ ਹੋ ਗਿਆ। ਅਸੀਂ ਤੀਹ ਸਾਲ ਇਸ ਅੱਗ ਦੀ ਭੱਠੀ ਦੇ ਵਿੱਚ ਪੰਜਾਬੀ ਝੁਲਸੇ ਆ। ਸਾਡੇ ਪੰਜਾਬ ਨੂੰ ਇਹ ਜਿਹੜੀ ਸ਼ਾਂਤੀ ਆ, ਇਹਨੂੰ ਭੰਗ ਕਰਨ ਵਾਲੇ ਬੰਦੇ ਨੂੰ, ਚਾਹੇ ਕੰਗਨਾ ਰਾਵਤ ਹੋਵੇ, ਚਾਹੇ ਆ ਬੇਅਦਬੀ ਵਾਲੇ ਬੰਦੇ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਪੰਜਾਬ ਦੀ ਏਕਤਾ ਤੇ ਪੰਜਾਬ ਦੀ ਅਖੰਡਤਾ ਲਈ ਹਮੇਸ਼ਾ ਕਾਇਮ ਹੋ ਕੇ ਖੜੇ ਆ। ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਕੰਮ ਆ, ਜੋ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨਾਲ ਕੀਤਾ ਹੋਇਆ ਵਾਅਦਾ ਵਾ, ਇੱਕ ਇੱਕ ਵਾਅਦੇ ਨੂੰ ਪੂਰਾ ਕਰਨਾ ਵਾ।
ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਸਿੰਘ, ਬਲਾਕ ਪ੍ਰਧਾਨ ਹਲਕਾ ਸੈਂਟਰ। ਅੱਜ ਮਾਨਯੋਗ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਉਚੇਚੇ ਤੌਰ ਤੇ ਵਾਰਡ ਨਿਵਾਸੀਆਂ ਦੀਆਂ ਸਮੱਸਿਆਵਾਂ ਜੋ ਸੀ ਵੱਡੇ ਲੈ- ਅ, ਪੱਧਰ ਦੇ ਉੱਪਰ ਜਿਹੜੇ ਪੋਲਸ ਨੇ ਹਲਕਾ ਸੈਂਟਰ ਦੇ ਵਾਰਡ ਨੰਬਰ ਚੁਹੱਤਰ ਦੇ ਵਿੱਚ ਆਏ ਨੇ ਔਰ ਇਸ ਏਰੀਏ ਦੀ ਵੱਡੀ ਮੰਗ ਸੀਗੀ ਕਿਉਂਕਿ ਸਨੈਚਿੰਗ ਬਹੁਤ ਹੁੰਦੀ ਸੀ। ਸੋ ਅਸੀਂ ਸਮੁੱਚੇ ਆਮ ਆਦਮੀ ਪਾਰਟੀ ਜਿਹੜੀ ਚੁਹੱਤਰ ਨੰਬਰ ਦੀ ਟੀਮ ਨੇ ਔਰ ਇੰਡਸਟਰੀ ਸਾਡੇ ਸਾਡੇ ਮਹੱਲਾ ਨਿਵਾਸੀ ਨਾਲ ਗਏ, ਅਸੀਂ ਇਸ ਸਮੱਸਿਆ ਤੋਂ ਅਵਗਤ ਕਰਾਇਆ ਆਪਣੇ ਐਮਐਲਏ ਸਾਹਿਬ ਨੂੰ। ਉਹਨਾਂ ਨੇ ਤੁਰੰਤ ਕਾਰਵਾਈ ਕਰਕੇ ਇਸ ਏਰੀਏ ਦੇ ਵਿੱਚ ਵੱਡੇ ਜਿੱਥੇ ਜਿੱਥੇ ਪੋਲਾਂ ਦੀ ਜ਼ਰੂਰਤ ਸੀ ਨਵੇਂ ਪੋਲ ਲਗਵਾ ਤੇ, ਕਿਉਂਕਿ ਪਹਿਲਾਂ ਤਕਰੀਬਨ ਤਿੰਨ ਮਹੀਨੇ ਪਹਿਲੇ ਪੌਣੇ ਤਿੰਨ ਕਰੋੜ ਦੀ ਲਾਗਤ ਨਾਲ ਸੜਕਾਂ ਬਣੀਆਂ ਸੀ, ਸੈਂਟਰ ਵਰਜ ਬਣ ਗਈ, ਉਹਦੇ ਵਿੱਚ ਗ੍ਰੀਨਰੀ ਹੋ ਗਈ, ਹੁਣ ਪੋਲ ਲੱਗ ਜਾਣਗੇ ਔਰ ਫਰੰਟ ਦੇ ਉੱਪਰ ਸਤੱਤਰ ਲੱਖ ਦੀ ਅ, ਲਾਗਤ ਦੇ ਨਾਲ ਟਾਈਲਾਂ ਦਾ ਕੰਮ ਜਿਹੜਾ ਕਈ ਸਾਲਾਂ ਤੋਂ ਕਦੇ ਹੋਇਆ ਹੀ ਨਹੀਂ ਸੀ, ਪਿਛਲੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਸੀ ਦਿੱਤਾ, ਉਹ ਕੰਮ ਇਹਨਾਂ ਨੇ ਨੇਪਰੇ ਚਾੜ੍ਹਿਆ। ਧੰਨਵਾਦ ਦੇ ਇਹ ਪਾਤਰ ਨੇ ਸਰ ਐਮ ਐਲ ਏ ਸਾਹਿਬ, ਕਿਉਂਕਿ ਜਦੋਂ ਜਦੋਂ ਵੀ ਅਸੀਂ ਇਸ ਏਰੀਏ ਦੀ ਸਮੱਸਿਆ ਤੋਂ ਇਹਨਾਂ ਨੂੰ ਜਾਣੂ ਕਰਾਇਆ, ਉਹ ਤੁਰੰਤ ਸਮਾਧਾਨ ਕੀਤਾ ਔਰ ਜਿੰਨੇ ਜੰਗੀ ਪੱਧਰ 'ਤੇ ਵਿਕਾਸ ਦੇ ਕੰਮ ਸਾਡੇ ਏਰੀਏ 'ਚ ਹੋ ਰਹੇ ਨੇ, ਸ਼ਾਇਦ ਕਿਸੇ ਹੋਰ ਹਲਕੇ 'ਚ ਨਹੀਂ ਹੋ ਰਹੇ। ਔਰ ਸਾਰਾ ਹੀ ਇਲਾਕਾ ਨਿਵਾਸੀ, ਇੰਡਸਟਰੀਲਿਸਟ ਚਾਹੇ ਨਗਰ ਨਿਵਾਸੀ ਨੇ, ਅਸੀਂ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਕਰਦੇ ਹਾਂ ਔਰ ਇਹਨਾਂ ਤੋਂ ਆਸ ਵੀ ਰੱਖਦੇ ਹਾਂ ਭਵਿੱਖ ਵਿੱਚ ਸਾਨੂੰ ਇਸ ਤਰ੍ਹਾਂ ਸਹਿਯੋਗ ਦੇਣਗੇ।
ਜੀ, ਜਿਵੇਂ ਹੁਣ ਇਹਨਾਂ ਨੇ ਕਿਹਾ ਬੈਕ ਸਾਈਡ ਵੀ ਜਿਹੜੀ ਸੜਕ ਹੈ ਖਰਾਬ ਹੈਗੀ ਹੈ, ਉਹਦੇ ਲਈ ਵੀ ਟਾਈਲਾਂ ਦਾ ਉਹਨਾਂ ਨੇ ਆਰਡਰ ਦੇ ਦਿੱਤਾ ਗਿਆ, ਉਹਦੇ ਬਾਰੇ ਤੁਸੀਂ ਹੁਣ ਕੀ ਕਹਿਣਾ ਚਾਹੋਗੇ?
ਇਹਦਾ ਟੈਂਡਰ 'ਤੇ ਆ, ਜਿਵੇਂ ਐਮ ਐਲ ਏ ਸਾਹਿਬ ਨੇ ਆਪ ਜੀ ਨੂੰ ਦੱਸਿਆ ਵੀ ਟੈਂਡਰ 'ਤੇ ਆ ਔਰ ਆਸ਼ਵਾਸਨ ਦਿੱਤਾ, ਉੱਚ ਅਧਿਕਾਰੀਆਂ ਨੇ ਹੁਣੇ ਗੱਲ ਕੀਤੀ ਹੈ ਔਰ ਐਮ ਐਲ ਏ ਸਾਹਿਬ ਨੇ ਹੁਣੇ ਹੁਕਮ ਕੀਤਾ ਉਹਨਾਂ ਨੂੰ ਵੀ ਇਹ ਕੰਮ ਜਲਦੀ ਜਲਦੀ ਨੇਪਰੇ ਚੜ੍ਹਿਆ ਜਾਵੇ।
ਜੀ।
ਅਸੀਂ ਆਸ ਕਰਦੇ ਹਾਂ ਆਹ ਬਾਈ ਤੋਂ ਹੀ ਇਹਦਾ ਕੰਮ ਸ਼ੁਰੂ ਹੋ ਜਾਏਗਾ ਜੀ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਦੇਖੋ, ਆਮ ਆਦਮੀ ਪਾਰਟੀ ਜਦ ਦੀ ਸਰਕਾਰ ਆਈ ਆ, ਵਿਕਾਸ ਦੀ ਹਨੇਰੀ ਚੱਲਦੀ ਪਈ ਆ ਔਰ ਲੋਕਾਂ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਜੋ ਵੀ ਅਸੀਂ ਕੰਮ ਕਰ ਰਹੇ ਹਾਂ, ਪਾਰਟੀ ਲੈਵਲ ਤੋਂ ਉੱਚੇ ਉੱਠ ਕੇ ਕਰ ਰਹੇ ਹਾਂ। ਸ਼੍ਰੀ ਅਸ਼ੋਕ ਪਰਾਸ਼ਰ ਪ- ਪੱਪੀ ਜੀ ਜਿਹੜੇ ਨੇ, ਇਹ ਵਿਕਾਸ ਪੁਰਸ਼ ਨੇ ਔਰ ਅਸੀਂ ਸਾਰੇ ਮ- ਇਲਾਕਾ ਨਿਵਾਸੀ ਇਸ ਹਲਕਾ ਸੈਂਟਰ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਆਉਣ ਵਾਲੀਆਂ ਚੋਣਾਂ ਦੇ ਵਿੱਚ ਹੀ ਆਪਾਂ ਇਹਨਾਂ ਦਾ ਸਾਥ ਦੇਣਾ, ਵੱਡੀ ਲੈਵਲ ਦੇ ਉੱਪਰ ਵੱਡੀ ਵੋਟਾਂ ਦੇ ਨਾਲ ਆਪਾਂ ਜਿੱਤ ਪ੍ਰਾਪਤ ਕਰਕੇ ਮੰਤਰੀ ਬਣਾਉਣਾ ਜੀ ਇਹਨਾਂ ਨੂੰ। ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਇਸ ਸਰਕਾਰ ਦੇ ਵਿੱਚ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਮੰਤਰੀ ਪਦ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦੀ ਕਾਬਲੀਅਤ ਦੇ ਆਧਾਰ 'ਤੇ ਜੋ ਇਹਨਾਂ ਦੀ ਨੀ- ਅ, ਨੀਤੀ ਹੈਗੀ ਹੈ, ਸੋਚ ਸੋਚ ਅੱਛੀ ਸੋਚ ਹੈ, ਵਿਕਾਸ ਦੀ ਸੋਚ ਹੈ, ਸੋ ਮੰਤਰੀ ਬਣਨਾ ਚਾਹੀਦਾ ਜੀ ਇਹਨਾਂ ਨੂੰ।
ਮੈਂ ਅਮਰਜੀਤ ਸਿੰਘ ਬਜਾਜ, ਬਜਾਜ ਅਰੁਣ ਸਟੋਰ ਤੋਂ ਮਾਲਕ ਬੋਲ ਰਿਹਾ।
ਸਰ, ਅੱਜ ਉਦਘਾਟਨ ਕੀਤਾ ਗਿਆ ਐਮਐਲਏ ਸਾਹਿਬ
ਅੱਜ ਉਦਘਾਟਨ ਕੀਤਾ ਗਿਆ ਸਾਡੇ ਸਟਰੀਟ ਲਾਈਟ ਦਾ। ਸਾਡੇ ਮਾਨਯੋਗ ਐਮਐਲਏ ਸਾਹਿਬ ਸ੍ਰੀ ਪ੍ਰੈਸ਼ਰ ਜੀ ਆਏ ਨੇ ਉਚੇਚੇ ਤੌਰ ਤੇ, ਉਹਨਾਂ ਨੇ ਆ ਕੇ ਸਾਡਾ ਸਾਡੀ ਸਮੱਸਿਆਵਾਂ ਦਾ ਹੱਲ ਕੀਤਾ ਹੈ। ਤੇ ਸਾਨੂੰ ਥੋੜ੍ਹੀਆਂ ਹੋਰ ਮੁਸ਼ਕਲਾਂ ਵੀ ਰੋਡ ਸਾਈਡ ਹੈਗੀਆਂ ਨੇ, ਬੈਕ ਸਾਈਡ ਉੱਤੇ ਸਾਡੀ ਦੁਕਾਨਾਂ ਦੇ ਪਿੱਛੇ, ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਬਾਈ ਤਰੀਕ ਨੂੰ ਇੱਥੇ ਵੀ ਕੰਮ ਸ਼ੁਰੂ ਕਰਾ ਦਿੱਤਾ ਜਾਏਗਾ।
ਜਿਵੇਂ ਫਰੰਟ ਤੇ ਟਾਈਲਾਂ ਲੱਗੀਆਂ, ਕਹਿੰਦੇ ਬੈਕ ਸਾਈਡ ਤੇ ਵੀ ਇਦਾਂ ਲੱਗ ਜਾਣਗੀਆਂ, ਉਹਦੇ ਨਾਲ ਤੁਹਾਨੂੰ ਕਾਫੀ ਬੈਨੀਫਿਟ ਮਿਲੇਗਾ।
ਹਾਂ, ਇੱਦਾਂ ਹੀ ਟਾਈਲਾਂ ਪਿੱਛੇ ਲੱਗ ਜਾਣਗੀਆਂ, ਫਰੰਟ ਤੇ ਲੱਗੀ ਇੱਦਾਂ ਹੀ ਪਿੱਛੇ ਲੱਗ ਜਾਣਗੀਆਂ। ਹਾਂ, ਸਾਨੂੰ ਬਹੁਤ ਰਾਹਤ ਮਿਲੇਗੀ।
ਤੋਂ ਕੀ ਕਹਿਣਾ ਚਾਹੁੰਦੇ ਆ ਐਮਐਲਏ ਸਾਹਿਬ?
ਸਾਨੂੰ ਕੋਈ ਇਹਨਾਂ ਐਮਐਲਏ ਸਾਹਿਬ ਵੱਲੋਂ ਕੋਈ ਸਮੱਸਿਆ ਨਹੀਂ। ਅਸੀਂ ਜਦੋਂ ਵੀ ਆਵਾਜ਼ ਮਾਰਦੇ ਹਾਂ, ਸਾਡਾ ਆਉਂਦੇ ਨੇ, ਸਾਡਾ ਕੰਮ ਵੀ ਕਰਵਾਉਂਦੇ ਨੇ। ਸਾਨੂੰ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਹੈ ਉਸ ਤੋਂ ਇਲਾਵਾ।